ਸਰਕਾਰ ਹਾਏ ਹਾਏ, ਸਾਡਾ ਏਕਾ ਜ਼ਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਤੋਂ ਪਹੁੰਚੇ ਆਗੂ ਸਾਹਿਬਾਨ ਅਤੇ ਸਮੂਹ ਵਰਕਰ ਅਧਿਆਪਕ ਸਾਹਿਬਾਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੇਖੋ, ਜੇ ਮੈਂ ਗੱਲ ਕਰਾਂ ਤਾਂ ਮੁੱਦੇ ਬਹੁਤ ਜ਼ਿਆਦਾ ਨੇ ਜਿਨ੍ਹਾਂ ਤੇ ਸਾਨੂੰ ਲੜਾਈਆਂ ਲੜਨੀਆਂ ਪੈ ਰਹੀਆਂ। ਇੱਕ ਵਧੀਆ ਪਲੇਟਫਾਰਮ ਬਣਿਆ ਜਿਹੜਾ ਸਾਂਝਾ ਅਧਿਆਪਕ ਫਰੰਟ, ਜਿਹੜਾ ਪ੍ਰਧਾਨ ਜੀ ਦਿਗਵਿਜੇਪਾਲ ਜੀ ਨੇ ਬਹੁਤ ਵਧੀਆ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਕੱਲੇ ਇਕੱਲੇ ਲੜਨਾ ਬਹੁਤ ਮੁਸ਼ਕਲ ਹੋ ਗਿਆ। ਸਰਕਾਰਾਂ ਤਾਂ ਮਾੜੀਆਂ ਪਹਿਲਾਂ ਹੀ ਬਹੁਤ ਸੀਗੀਆਂ, ਪਰ ਜਿਹੜੀ ਅਸੀਂ ਆਪ ਚੁਣੀ ਹੈ ਕਿ ਨਹੀਂ ਸਾਨੂੰ ਇੱਕ ਵਧੀਆ ਸਰਕਾਰ ਮਿਲਣ ਜਾ ਰਹੀ ਹੈ, ਉਹ ਉਹਨਾਂ ਨਾਲੋਂ ਵੀ ਮਾੜੇ ਰਿਜ਼ਲਟ ਦੇ ਰਹੀ ਹੈ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ। ਮੈਂ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੇ ਕਿਤੇ ਸਰਕਾਰ ਮੀਟਿੰਗ ਦਿੰਦੀ ਸੀ ਤਾਂ ਲਗਭਗ ਉਹ ਮੀਟਿੰਗ ਚਾਹੇ ਤਾਂ ਆਪ ਕਰੇ, ਚਾਹੇ ਕਿਸੇ ਹੋਰ ਆਪਣੇ ਅਫਸਰ ਤੋਂ ਕਰਵਾ ਦਿੱਤੀ ਜਾਵੇ, ਉਹ ਮੀਟਿੰਗ ਲਗਭਗ ਸਾਨੂੰ ਇੰਨਾ ਭਰੋਸਾ ਹੁੰਦਾ ਸੀ ਕਿ ਲਿਖਤੀ ਮੀਟਿੰਗ ਮਿਲ ਗਈ, ਚਲੋ ਠੀਕ ਆ ਵੀ ਗੱਲਬਾਤ ਹੁਣ ਹੋ ਜੂਗੀ। ਇਹ ਤਾਂ ਇਹੋ ਜਿਹੀ ਸਰਕਾਰ ਹੈ ਵੀ ਲਿਖਤੀ ਮੀਟਿੰਗ ਮਿਲਣ ਤੋਂ ਬਾਅਦ ਵੀ ਸਾਨੂੰ ਕੋਈ ਭਰੋਸਾ ਨਹੀਂ ਹੁੰਦਾ, ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਸਾਰੀਆਂ ਮੀਟਿੰਗਾਂ ਮਿਲਦੀਆਂ ਤੇ ਨਾਲ ਦੀ ਨਾਲ ਉਹਨਾਂ ਦੀਆਂ ਐਨ ਮੌਕੇ ਤੇ ਆ ਕੇ ਦਸ ਪੰਦਰਾਂ ਦਿਨ ਅੱਗੇ ਪਾ ਦਿੱਤਾ ਜਾਂਦਾ, ਕਿਉਂਕਿ ਜਿਹੜੇ ਵਿੱਚ ਇਹਨਾਂ ਨੇ ਪ੍ਰੋਗਰਾਮ ਆਪਣੇ ਰੱਖੇ ਹੁੰਦੇ ਆ। ਜਿਵੇਂ ਮੈਂ ਹੁਣ ਦੀ ਗੱਲ ਕਰਾਂ ਤਾਂ ਕੱਲ ਇੱਥੇ ਭਗਵੰਤ ਮਾਨ ਜਿਹੜੇ ਇਹਨਾਂ ਨੇ ਆਪਣਾ ਪ੍ਰੋਗਰਾਮ ਰੱਖਿਆ ਮੁੱਖ ਮੰਤਰੀ ਸਾਹਿਬ ਨੇ, ਸਾਨੂੰ ਪਤਾ ਲੱਗਾ ਵੀ ਕੇਜਰੀਵਾਲ ਜੀ ਵੀ ਇੱਥੇ ਪਹੁੰਚ ਰਹੇ ਆ। ਸਾਨੂੰ ਇੱਕ ਮੀਟਿੰਗ ਮਿਲੀ ਹੋਈ ਸੀ, ਉਹਨੂੰ ਅੱਗੇ ਕਰ ਦਿੱਤਾ ਗਿਆ ਤੇ ਅੱਜ ਪ੍ਰਸ਼ਾਸਨ ਉਸ ਚੀਜ਼ ਦਾ ਦਬਾਅ ਪਾ ਰਿਹਾ ਹੈ ਵੀ ਜੇ ਤੁਸੀਂ ਉਹ ਮੀਟਿੰਗ ਕਰਨੀ ਹੈ ਤੇ ਕੱਲ ਵਾਲਾ ਤੁਸੀਂ ਕੁਝ ਨਹੀਂ ਕਰਨਾ, ਜੇ ਕੱਲ ਤੁਸੀਂ ਕੁਝ ਕਰੋਗੇ ਤਾਂ ਤੁਹਾਡੀ ਮੀਟਿੰਗ ਨਹੀਂ ਹੋਊਗੀ। ਸੋ ਅਸੀਂ ਪ੍ਰਸ਼ਾਸਨ ਨੂੰ ਨੋਟ ਕਰਾਤਾ, ਇੱਥੋਂ ਵੀ ਨੋਟ ਕਰਾ ਦਿੰਨੇ ਆ ਵੀ ਸਾਡਾ ਬਰਦਾਸ਼ਤ ਖਤਮ ਹੋ ਚੁੱਕਿਆ। ਸਾਡਾ ਸਾਥੀ ਵਿਚਾਰਾ ਲਗਭਗ ਛੇ ਮਹੀਨੇ ਹੋ ਚੱਲੇ ਆ, ਇੰਦਰਜੀਤ ਸਿੰਘ ਮਾਨਸਾ, ਜਿਹੜਾ ਟੈਂਕੀ ਤੇ ਬੈਠਾ, ਪਰ ਜਿਹੜੀ ਸਰਕਾਰ ਹੈ ਉਸ ਚੀਜ਼ ਦੇ ਸਿਰਫ ਹੈਂਕੜ ਦੇ ਵਿੱਚ ਬੈਠੀ ਹੈ ਕਿ ਮੈਂ ਅਸੀਂ ਮੀਟਿੰਗ ਨਹੀਂ ਕਰਨੀ ਜਿੰਨਾ ਚਿਰ ਬੰਦਾ ਉੱਤੇ ਬੈਠਾ। ਪਰ ਅਸੀਂ ਜਾਂ ਸਾਡਾ ਸਾਥੀ ਜਿਹੜਾ ਸੰਘਰਸ਼ ਕਰ ਰਿਹਾ ਹੈ, ਪਹਿਲੀ ਤਾਂ ਗੱਲ ਹੈ ਮੈਨੂੰ ਲੱਗਦਾ ਹੈ ਕਿ ਸਾਰੇ ਅਧਿਆਪਕ ਵਰਗ ਵਿੱਚੋਂ ਅਸੀਂ ਸਭ ਤੋਂ ਵੱਧ ਪੀੜਤ ਹਾਂ ਇਸ ਟਾਈਮ, ਕਿਉਂਕਿ ਸਾਡੇ ਨਾਲ ਜੋ ਵਾਅਦਾ ਕੀਤਾ ਕਿ ਤੁਹਾਨੂੰ ਅਸੀਂ ਆਉਂਦਿਆਂ ਨਾਲ ਰੈਗੂਲਰ ਕਰਾਂਗੇ, ਜਿਹਦੀ ਪਾਲਿਸੀ ਵੀ ਬਣਾਈ, ਪਰ ਉਹ ਵਿੱਚ ਵਿਚਾਲੇ ਸਾਰੀ ਰੋਲ ਕੇ ਤੇ ਤਨਖਾਹ ਦਾ ਵਾਧਾ ਦਿੱਤਾ ਗਿਆ। ਔਰ ਵੱਡੀ ਗੱਲ ਇਹ ਕਿ ਤਨਖਾਹ ਦਾ ਵਾਧਾ ਦੇ ਕੇ ਉਸ ਨੂੰ ਜਚਾਉਣ ਦੀ ਕੋਸ਼ਿਸ਼ ਇਹ ਕੀਤੀ ਗਈ ਕਿ ਅਸੀਂ ਪੱਕੇ ਕਰਤੇ।
ਬਹੁਤ ਵੱਡਾ ਫੰਕਸ਼ਨ ਕੀਤਾ, ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਗੱਲਾਂ ਬਾਤਾਂ ਹੋਈਆਂ, ਸਾਰਾ ਕੁਝ ਉਹਦੇ ਵਿੱਚ ਰੱਖਿਆ ਗਿਆ ਤਾਮ ਝਾਮ ਕਰਕੇ ਕਿ ਅਸੀਂ ਤੁਹਾਨੂੰ ਪੱਕੇ ਕਰਤਾ। ਪਰ ਅਸੀਂ ਆਪਣੇ ਸੰਘਰਸ਼ ਕਰਕੇ ਇਸ ਗੱਲ ਵਿੱਚ ਹੁਣ ਤੱਕ ਕਾਮਯਾਬ ਰਹੇ ਹਾਂ ਕਿ ਇਹ ਸਰਕਾਰ, ਮੁੱਖ ਮੰਤਰੀ ਤੇ ਸਾਡਾ ਜਿਹੜਾ ਸਿੱਖਿਆ ਮੰਤਰੀ ਹਰਜੋਤ ਬੈਂਸ, ਉਹ ਘੱਟੋ ਘੱਟ ਇਹ ਗੱਲ ਕਹਿਣੋਂ ਹਟ ਗਏ ਵੀ ਇਹਨਾਂ ਨੂੰ ਅਸੀਂ ਪੱਕੇ ਕਰਤਾ। ਹੁਣ ਉਹ ਇਹੀ ਗੱਲ ਕਹਿੰਦੇ ਆ ਸਟੇਜ ਤੋਂ ਜੇ ਬੋਲਦੇ ਆ ਤੇ ਅਸੀਂ ਤਨਖਾਹਾਂ ਦਾ ਵਾਧਾ ਕਰਤਾ, ਵਧੀਆ ਤਨਖਾਹ ਵਧਾਤੀ। ਮਤਲਬ ਅਸੀਂ ਆਪਣਾ ਜਿਹੜਾ ਸੰਘਰਸ਼ ਹੈ ਉਹਦੇ ਜ਼ਰੀਏ ਲੋਕਾਂ ਤੱਕ ਇਹ ਗੱਲ, ਆਪਣੀ ਜਿਹੜੀ ਆਵਾਜ਼ ਹੈ, ਆਪਣਾ ਸੱਚ ਹੈ, ਉਹ ਪਹੁੰਚਾਉਣ ਵਿੱਚ ਕਾਮਯਾਬ ਰਹੇ ਹਾਂ ਹੁਣ ਤੱਕ। ਪਰ ਬਹੁਤ ਹੀ ਜ਼ਿਆਦਾ ਹੈਰਾਨੀ ਹੁੰਦੀ ਹੈ ਜਦੋਂ ਮੁੱਖ ਮੰਤਰੀ ਸਾਹਿਬ ਦੀਆਂ ਪੁਰਾਣੀਆਂ ਵੀਡੀਓ ਦੇਖਦੇ ਹਾਂ, ਜੋ ਸਾਡੇ ਨਾਲ ਗੱਲਾਂ ਬਾਤਾਂ ਕਰਦੇ ਸੀ, ਸਾਨੂੰ ਜੋ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਸੀ ਕਿ ਪੰਜਾਬ ਅਸੀਂ ਵਧੀਆ ਨਵਾਂ ਬਣਾਵਾਂਗੇ, ਰੰਗਲਾ ਪੰਜਾਬ, ਆਹ ਬਣਾਇਆ ਰੰਗਲਾ ਪੰਜਾਬ। ਸਾਲ ਡੇਢ ਸਾਲ ਹੀ ਲੰਘਿਆ ਤੇ ਨਾਲ ਦੀ ਨਾਲ ਸਾਰਿਆਂ ਨੂੰ ਇੰਨੇ ਦੁਖੀ ਕਰਤਾ ਕਿ ਹਰ ਇੱਕ ਮੁਲਾਜ਼ਮ ਵਰਗ ਹੈ ਜਿਹੜਾ ਉਹ ਮਜਬੂਰ ਹੈ ਆਪਣੇ ਜਿਹੜੀਆਂ ਸੰਘਰਸ਼ ਲਈ ਜਾਂ ਆਪਣੀਆਂ ਜੋ ਮੰਗਾਂ ਉਹਨਾਂ ਨੂੰ ਪਹੁੰਚਾਉਣ ਲਈ ਕਿ ਸਾਡੀਆਂ ਜਿਹੜੀਆਂ ਗੱਲਾਂ ਬਾਤਾਂ, ਜੋ ਸਾਡੇ ਨਾਲ ਵਾਅਦੇ ਕੀਤੇ ਆ, ਉਹ ਪੂਰੇ ਕੀਤੇ ਜਾਣ। ਨਾਲ ਦੀ ਨਾਲ, ਕਿਉਂਕਿ ਸਮਾਂ ਥੋੜਾ ਮੈਨੂੰ ਪਤਾ, ਅਸੀਂ ਬਹੁਤ ਧੰਨਵਾਦੀ ਵੀ ਆ ਕਿ ਜਿਹੜੇ ਬਹੁਤ ਹੀ ਜਿਹੜੀ ਜਥੇਬੰਦੀ ਬਹੁਤ ਵਧੀਆ ਸਿਰਮੌਰ ਜਥੇਬੰਦੀ ਡੀਟੀਐਫ, ਉਹਨਾਂ ਨੇ ਅੱਜ ਤੱਕ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਪੂਰਨ ਸਹਿਯੋਗ ਕੀਤਾ। ਜਿੱਥੇ ਵੀ ਅਸੀਂ ਉਹਨਾਂ ਨੂੰ ਆਵਾਜ਼ ਮਾਰੀ, ਉਹ ਸਾਡੇ ਨਾਲ ਖੜੇ ਨੇ। ਅਸੀਂ ਤਹਿ ਦਿਲੋਂ ਉਹਨਾਂ ਦੇ ਧੰਨਵਾਦੀ ਹਾਂ ਔਰ ਅੱਗੇ ਵੀ ਸਾਡਾ ਜਿੰਨੀ ਦੇਰ ਸੰਘਰਸ਼ ਚੱਲਦਾ ਰਹੂਗਾ, ਕਿਉਂਕਿ ਅਸੀਂ ਇਹ ਗੱਲ ਦਾ ਤਹੱਈਆ ਕਰ ਚੁੱਕੇ ਹਾਂ ਕਿ ਜਿੰਨੀ ਦੇਰ ਤੱਕ ਸਾਡੇ ਨਾਲ ਕੀਤਾ ਵਾਅਦਾ ਪੂਰਾ ਨਹੀਂ ਕੀਤਾ ਜਾਂਦਾ, ਅਸੀਂ ਆਪਣਾ ਸੰਘਰਸ਼ ਲਗਾਤਾਰ ਜਾਰੀ ਰੱਖਾਂਗੇ। ਸਾਡਾ ਸਾਥੀ ਇੰਦਰਜੀਤ ਸਿੰਘ ਮਾਨਸਾ ਡਟਿਆ ਰਹੂਗਾ ਔਰ ਉਸ ਬੰਦੇ ਦੇ ਹੌਸਲੇ ਦੀ ਅਸੀਂ ਦਾਤ ਦਿੰਨੇ ਆ ਕਿ ਜਿਹੜਾ ਆਪਣੇ ਪਰਿਵਾਰ ਨੂੰ ਛੱਡ ਕੇ ਹਰ ਇੱਕ ਤਰ੍ਹਾਂ ਦਾ ਜੋ ਦੀਵਾਲੀ ਦੁਸਹਿਰਾ ਵੀ ਪ੍ਰੋਗਰਾਮ ਆਏ ਉਹਨੇ ਉੱਥੇ ਹੀ ਮਨਾਇਆ, ਉਹ ਉੱਥੇ ਹੀ ਡਟਿਆ ਹੋਇਆ। ਸੋ ਅੰਤ ਵਿੱਚ ਮੈਂ ਫਿਰ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਤੋਂ ਇੱਕ ਉਮੀਦ ਵੀ ਕਰਦਾ ਕਿ ਜਿੰਨਾ ਦੇਰ ਸਾਡਾ ਸੰਘਰਸ਼ ਚੱਲੂਗਾ, ਤੁਸੀਂ ਸਾਰੇ ਇਦਾਂ ਹੀ ਸਾਥ ਦਿੰਦੇ ਰਹੋਗੇ। ਜੈ ਜਰਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।